ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु जो मेला हो रहा है वहाँ फायरिंग हो गई है और पुलिस मौके पे पहुंची है और हम आगे जो आगामी जांच है वो कर रहे हैं, सीसीटीवी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस फायरिंग में कोई जानी नुकसान नहीं हुआ और हम अभी आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖੈਰਾ ਜੀ ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सीसीटीवी कैमरा देख रहे हैं और
हाँ,
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ
पता लगा जी
कुछ पता
ਫਾਰਮਰ ਵੀਰ ਦੋ ਤਿੰਨ
किसने चलाई गोली कुछ?
हाँ, ये अभी हमें पता चल रहा है कि जो मंजीत सुंदरेठी, ये इनकी आपस में रंजिश थी, जो व्यापारी होते हैं आपस में, इनकी कोई रंजिश थी, उसके अभी उनका नाम सामने आया।
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਇੱਕ ਵਾਰ ਫਿਰ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पंच कहाँ से आया था चलाने वाला? haryana, पंजाब, कहाँ से आया था जो गोली चलाने?
अभी झज्जर का पता चल रहा है, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु जो मेला हो रहा है वहाँ फायरिंग हो गई है और पुलिस मौके पे पहुंची है और हम आगे जो आगामी जांच है वो कर रहे हैं, सीसीटीवी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस फायरिंग में कोई जानी नुकसान नहीं हुआ और हम अभी आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖੈਰਾ ਜੀ ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सीसीटीवी कैमरा देख रहे हैं और
हाँ,
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ
पता लगा जी
कुछ पता?
ਫਾਰਮਰ ਵੀਰ ਦੋ ਤਿੰਨ
किसने चलाई गोली कुछ?
हाँ, ये अभी हमें पता चल रहा है कि जो मंजीत सुंदरेठी, ये इनकी आपस में रंजिश थी, जो व्यापारी होते हैं आपस में, इनकी कोई रंजिश थी, उसके अभी उनका नाम सामने आया, बाकी जैसे ही आगे जांच चलेगी उसमें
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਇੱਕ ਵਾਰ ਫਿਰ।
किसी को लगी तो नहीं ना गोली?
क्लियर। नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने वाला?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ ਬਲਾਚੌਰ ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖੈਰਾ ਜੀ ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ,
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया
ਇਹ ਸਾਰੇ ਹੀ
पता
पता लगा जी किसने चलाई गोली कुछ?
ਫਾਰਮਰ ਵੀਰ ਦੋ ਤਿੰਨ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने वाला?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰੀਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया।
ਇਹ ਸਾਰੇ ਹੀ
कुछ पता
पता लगा जी किसने चलाई गोली कुछ?
ਫਾਰਮਰ ਵੀਰ ਦੋ ਤਿੰਨ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ ਦਿਓ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰੀਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया।
ਇਹ ਸਾਰੇ ਹੀ
पता लगा जी
कुछ पता
ਫਾਰਮਰ ਵੀਰ ਦੋ ਤਿੰਨ
किसने चलाई गोली कुछ?
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ ਦਿਓ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ, ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖਹਿਰਾ ਜੀ ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ ਫਾਰਮਰ ਵੀਰ ਦੋ ਤਿੰਨ
पता लगा जी किसने चलाई गोली कुछ?
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਇੱਕ ਵਾਰ ਫਿਰ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया
ਇਹ ਸਾਰੇ ਹੀ
पता
पता लगा जी किसने चलाई गोली कुछ?
ਫਾਰਮਰ ਵੀਰ ਦੋ ਦੋ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ।
जो अ, व्यापारी होते हैं आपस में, इनकी कोई रंजिश थी, उसके अभी उनका नाम सामने आया। बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया जाएगा।
ਇਹ ਸਾਰੇ ਹੀ ਫਾਰਮਰ ਵੀਰ ਦੋ ਦੋ
पता लगा जी किसने चलाई गोली कुछ?
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी।
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ।
जो अ, व्यापारी होते हैं आपस में, इनकी कोई रंजिश थी, उसके अभी उनका नाम सामने आया। बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सीसीटीवी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ, ਜੇ ਕੇ ਖਾਲਸਾ ਡੈਰੀ ਫਾਰਮ ਬਲਾਚੌਰ ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖੈਰਾ ਜੀ ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सीसीटीवी कैमरा देख रहे हैं और
हाँ,
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ
पता लगा जी
कुछ पता
ਫਾਰਮਰ ਵੀਰ ਦੋ ਤਿੰਨ
किसने चलाई गोली कुछ?
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਇੱਕ ਵਾਰ ਫਿਰ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰੀਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया।
ਇਹ ਸਾਰੇ ਹੀ
पता
पता लगा जी किसने चलाई गोली कुछ?
ਫਾਰਮਰ ਵੀਰ ਦੋ ਦੋ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਇੱਕ ਵਾਰ ਫਿਰ।
जो अ, व्यापारी होते हैं आपस में, इनकी कोई रंजिश थी, उसके अभी उनका नाम सामने आया। बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने वाला?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सी सी टी वी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰੀਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सी सी टी वी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर दिया।
ਇਹ ਸਾਰੇ ਹੀ
पता
पता लगा जी किसने चलाई गोली कुछ?
ਫਾਰਮਰ ਵੀਰ ਦੋ ਦੋ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਇੱਕ ਵਾਰ ਫਿਰ।
जो अ, व्यापारी होते हैं आपस में, इनकी कोई रंजिश थी, उसके अभी उनका नाम सामने आया। बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने वाला?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सीसीटीवी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ ਜੇ ਕੇ ਖਾਲਸਾ ਡੈਰੀ ਫਾਰਮ ਬਲਾਚੌਰ ਪੰਜਾਬ ਤੋਂ ਜੀ।
इस फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪਏ ਹੈ ਰਾਜਨ ਖੈਰਾ ਜੀ, ਰਿਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ के हम अभी सीसीटीवी कैमरा देख रहे हैं और
हाँ,
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ
कुछ पता
पता लगा जी किसने चलाई गोली कुछ?
ਫਾਰਮਰ ਵੀਰ ਦੋ ਦੋ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी, जो अ, व्यापारी होते हैं आपस में, इनकी कोई रंजिश थी, उसके अभी उनका नाम सामने आया।
ਬਹੁਤ ਬਹੁਤ ਮੁਬਾਰਕਾਂ ਜੀ, ਸਾਰਿਆਂ ਨੂੰ ਮੁਬਾਰਕ ਦੇ।
बाकी जैसे ही आगे जांच चलेगी उसमें क्लियर।
किसी को लगी तो नहीं ना गोली?
नहीं, गोली किसी को नहीं लगी।
तो पं, कहाँ से आया था चलाने वाला? haryana, पंजाब, कहाँ से आया था जो गोली चलाने?
अभी अ, झज्जर का पता चल रहा है, अ, जैसे ही वेरीफाई होगा आपको बता दिया जाएगा।
ਪਸ਼ੂ ਮੇਲੇ ਦੇ ਵਿੱਚ ਉਸ ਵਕਤ ਸਨਸਨੀ ਫੈਲ ਗਈ ਜਦੋਂ ਉੱਥੇ ਕੁਝ ਨੌਜਵਾਨਾਂ ਨੇ ਆ ਕੇ ਫਾਇਰਿੰਗ ਕਰ ਦਿੱਤੀ। ਹਾਲਾਂਕਿ ਪੁਲਿਸ ਅਧਿਕਾਰੀ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਜਾਂਚ ਪੜਤਾਲ ਸ਼ੁਰੂ ਕਰ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਤਸਵੀਰਾਂ kurukshetra ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਪਸ਼ੂ ਮੇਲੇ ਦੇ ਵਿੱਚ ਗੋਲੀਆਂ ਚੱਲੀਆਂ ਨੇ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਬਣ ਗਿਆ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਵਾਇਰਲ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੋਲੀ ਚਲਾਉਣ ਵਾਲਾ ਵਿਅਕਤੀ ਝੱਜਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹ ਵੀ ਆਪਣੇ ਪਸ਼ੂਆਂ ਨੂੰ ਇਸ ਪਸ਼ੂ ਮੇਲੇ ਦੇ ਵਿੱਚ ਲੈ ਕੇ ਆਇਆ ਸੀ। ਮੁਕਾਬਲੇ ਦੌਰਾਨ ਹਾਰ ਹੋਈ ਤਾਂ ਉਹ ਫੈਸਲੇ ਤੋਂ ਗੁੱਸੇ ਦੇ ਵਿੱਚ ਆ ਗਿਆ, ਬਹਿਸਬਾਜ਼ੀ ਕੀਤੀ ਤੇ ਫਿਰ ਉਸਨੇ ਗੋਲੀਆਂ ਚਲਾ ਦਿੱਤੀਆਂ। ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਗਏ, ਅਫੜਾ ਤਫੜੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਹੁਣ ਸਥਿਤੀ ਕੰਟਰੋਲ ਦੇ ਵਿੱਚ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
देखिए, आज हमें सूचना मिली थी करीब दो बजे कि थीम पार्क में पशु अ, जो मेला हो रहा है वहाँ फायरिंग हो गई है और पुलिस मौके पे पहुंची है और अ, हम आगे अ, जो आगामी जांच है वो कर रहे हैं, सीसीटीवी कैमरा चेक कर रहे हैं और गवाहों से पूछताछ कर रहे हैं।
ਇਹ ਸਾਡੇ ਅੱਜ ਦੇ ਸ਼ੋਅ 'ਚ ਤੀਜੇ ਨੰਬਰ ਤੇ ਆਈ ਹੈ ਜੀ ਗਾਂ, ਜੇ ਕੇ ਖਾਲਸਾ ਡੈਰੀ ਫਾਰਮ, ਬਲਾਚੌਰ, ਪੰਜਾਬ ਤੋਂ ਜੀ।
इस अ, फायरिंग में कोई अ, जानी नुकसान नहीं हुआ और हम अभी अ, आगामी जांच कर रहे हैं।
ਪ੍ਰੈਜ਼ੀਡੈਂਟ ਰਾਜਨ ਖੈਰਾ ਜੀ ਰੀਬਨ ਬੰਨ੍ਹਦੇ ਹੋਏ ਜੀ।
तो कितनी गोलियां चली थी?
देखिए, उस चीज़ का हम अभी सीसीटीवी कैमरा देख रहे हैं और
हाँ।
ਬਹੁਤ ਬਹੁਤ ਮੁਬਾਰਕਾਂ ਜੀ।
जैसे भी पता चलेगा आपको सूचित कर देंगे।
ਇਹ ਸਾਰੇ ਹੀ
कुछ पता?
पता लगा जी किसने चलाई गोली कुछ?
ਫਾਰਮਰ ਵੀਰ ਦੋ ਤਿੰਨ ਦਿਨ ਤੋਂ ਸਾਡੇ ਕੋਲ ਬੈਠੇ ਨੇ, ਬਹੁਤ ਹੀ ਮਿਹਨਤ ਹੈ ਇਹਨਾਂ ਨੂੰ।
हाँ, ये अ, अभी हमें पता चल रहा है कि जो अ, मंजीत सुंदरेठी, ये इनकी आपस में रंजिश थी।
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਇੱਕ ਵਾਰ ਫਿਰ।
जो अ, व्यापारी होते हैं आपस में, इनकी कोई रंजिश थी, उसके अभी उनका नाम सामने आया, बाकी।